ਤੱਕਾ ਮਵਿਨੀ ਕਰੰਦੰਦੇ ਹੈਗੇ ਫੋਨ ਤੇ ਫੋਨ ਪਤਾ ਨਹੀਂ ਰਿਸ਼ਤੇਦਾਰ ਵੀ ਲੈ ਨਹੀਂ ਬੰਦ ਲੰਦਿਨੇ ਹਈ ਤਾਂ ਵੀਰੇ ਦਾ ਫੋਨ ਸਸਿਕਾ ਵੀਰੇ ਸਸਿਕਾ ਭਾਈ ਕੀ ਹਾਲ ਹੈ ਠੀਕ ਆ ਹੋਰ ਸੁਣਾਓ ਘਰ ਪਰਵਾਰ ਬੜੀਓ ਪਰਿਵਾਰ ਸਭ ਠੀਕ ਠਾਕ ਤੂੰ ਸੁਣਾ ਪਰੌਣਾ ਕਿਵੇਂ ਆ ਪਰੌਣਾ ਤਾਂ ਠੀਕ ਆ ਪਰਜਾਈ ਦਾ ਕੀ ਹਾਲ ਆ ਜਮਨ ਲੋਟ ਤੇਰੀ ਪਰਜਾਈ ਭਾਈ ਅੱਠ ਅੱਠ ਮਾਰਦੀ ਫਿਰਦੀ ਹੈ ਅੱਛਾ ਮੈਂ ਤਾਂ ਫੋਨ ਕਰਨਾ ਹੀ ਸੀ ਅਸਲ ਵਿੱਚ ਮੈਂ ਤੈਨੂੰ ਫੋਨ ਆਏ ਲਾਇਆ ਸੀ ਅੱਛਾ ਵੀ ਉਹ ਪਰੌਣੇ ਨੂੰ ਕਹਦੇ ਵੀ ਉਹ ਫੌਦਾ ਜੀਰੀ ਦਾ ਪੀਲ ਆ ਜੂਗਾ ਫਿਰ ਅਸੀਂ ਕਿਸੇ ਹੋਰ ਨੂੰ ਜਗਾ ਲਾਂਗੇ ਜੀਰੀ ਤਾਂ ਨਾਲੇ ਉਹ ਪੀਲੀ ਉਸਾ ਤਾਂ ਬੰਦ ਕਰਤੀ ਲੈਣੀ ਫਿਰ ਮੈਂ ਤਾਂ ਇਹ ਕਹਿੰਦੀ ਸੀ ਵੀ ਕੋਈ ਚੱਜ ਦੀ ਹੋਰ ਫਸਲ ਦੱਸ ਦੇ ਜਿਸ ਨਾਲ 4 ਪੈਸੇ ਬਣ ਜਾਣ ਕਿਉਂਕਿ ਜੀਰੀ ਲਾ ਲਾ ਕੇ ਧੱਕੇ ਪਈਆਂ ਨਾ ਤਾਂ ਕੁਝ ਬਚਦਾ ਸਾਨੂੰ ਹਰ ਸਾਲ ਤਾਂ ਇਹ ਵੀ ਸਾਰੀ ਚੱਜ ਦੀ ਹੁੰਦੀ ਹੈ ਬੰਦਾ ਕਰਨ ਵਾਲਾ ਹੋਣਾ ਚਾਹੀਦਾ ਹੈਂ ਤੇਰਾ ਜੀਜਾ ਰੋਈ ਜਾਂਦਾ ਹਰ ਵਾਰੀ ਹੋਰ ਕਹੀ ਜਾਂਦਾ ਕੁਛ ਬਚਦਾ ਨਹੀਂ ਬਚਦਾ ਨਹੀਂ ਕੋਈ ਹੋਰ ਚੀਜ਼ ਲਾਵਾਂਗੇ ਜੇ ਰੀਤਾਂ ਕੁਛ ਕੱਲੇ ਨਹੀਂ ਪੈਂਦਾ ਕੋਈ ਜਦੋਂ ਤਾਂ ਫਿਰ ਉਨ ਤੋਂ ਆਈ ਰਹਾਲੇ ਬੀ ਆਪਾਂ ਲੁਲਾਈ ਸੀ ਪਿਛਲੇ ਸਾਲ ਅੱਛਾ ਇਸ ਦੀ ਵੀ ਲਾਇਏ ਨੇ ਹੂੰ ਅਸੀਆਰ ਦੇ ਹੋ ਜਾਣੇ ਨੇ ਕੀ ਰੀਤ ਜਿਉਂ ਨਾਲੇ ਪਾਣੀ ਘੱਟ ਪਾਲਦੇ ਨੇ ਹੈ ਹਾਂ ਸੋਨੇ ਪੈਸਿਆਂ ਦੇ ਹੋਗੇ ਕਰਤਾ ਸੋਨੇ ਪੈਸਿਆਂ ਦੇ ਹੋਗੇ ਇੰਨਾ ਕੋਈ ਖਰਚਾ ਵਾਲਾ ਹੋਏ ਲਵਾਈ ਦੇ ਤੇ ਬੜਾਈ ਹੋਲੇ ਜੰਨਾ ਕੋ ਬੜਾਈ ਦਾ ਹੋਏ ਨਾ ਨਾ ਘਰ ਚ ਆਉਂਦਾ ਫਿਰ ਮੈਂ ਤੇਰੇ ਜੀਜੇ ਨੂੰ ਵੀ ਸਲਾਹ ਦੇ ਦੂੰਗੀ ਵੀ ਆਲੂ ਹੀ ਲਾ ਲੈਨੇ ਆਪਾਂ ਹਾਂ ਲਾਲੋ ਆਲੂ ਆਲੂ ਦਾ ਫਾਇਦਾ ਹੈ ਆਲੂ ਦਾ ਬੜੀ ਜਦੋਂ ਆਏ ਲਾਲਾ ਵੀ ਬਾਣੀ ਘੱਟ ਬਣਦੇ ਨੇ ਮਿਹਨਤ ਘੱਟ ਹੁੰਦੀ ਹੈ ਕੋਈ ਲਾਲਾ ਵੀ 70 80 ਦੇ ਕੀਲੇ ਚ ਹੋ ਜਾਂਦੇ ਨੇ ਜੇ ਲਾਲਾ ਕੋਈ 70 ਤੋਂ ਵੀ ਹੋ ਕੇ ਕੀਲੇ ਚ ਫਿਰ ਵੀ ਆਪਾਂ ਨੂੰ ਕੀ ਮਾਰੇ ਨੇ ਨਹੀਂ ਤਾਂ ਬਹੁਤ ਵਧੀਆ ਫਿਰ ਜੇ ਇੰਨੇ ਦੇ ਹੋ ਜਾਂਦੇ ਆ ਫਿਰ ਤਾਂ ਆਪਾਂ ਆਲੂ ਹੀ ਲਾ ਲਾਂਗੇ ਲਾਲੋ ਲਾਲੋ ਆਲੂ ਦਾ ਨੂੰ ਕੋਈ ਚੱਕਰ ਨਹੀਂ ਇਲਾ ਮੈਂ ਅੱਜ ਹੀ ਗੱਲ ਕਰਦੀ ਆ ਫਿਰ ਤੇਰੀ ਜੀਜੇ ਨਾਲ ਆਲੂ ਲਵਾਨੀਆਂ ਕਰ ਲਈ ਕਰ ਲਈ ਕੋਈ ਨਹੀਂ ਕਦੋਂ ਆਉਂਗੇ ਬਸ ਹਲੇ ਮੜ ਜਾ ਕੰਮ ਕਰ ਜਾ ਤੇਰਾ ਜੀਜਾ ਬੀਜੀ ਸੀਗਾ ਕੰਮ ਕਰਦਾ ਵੀ ਛੋਟੇ ਮੌਕੇ ਦਿੰਦੇ ਨੇ ਜਿਸ ਤੋਂ ਬਾਰੇ ਪੜੇ ਹੋ ਰਹੇ ਆਉਂਦੇ ਤਾਂ ਨਹੀਂ ਆਪ ਮੈਂ ਤਾਂ ਆਪਣੀ ਹੁੰਦੀ ਤੂੰ ਮਾਰ ਜੀ ਮੜ ਜਾ ਕਿਹੜਾ ਹੈਂ ਤੇ ਤੂੰ ਆ ਜੀ ਮਈ ਆ ਕੇ ਹਉਣ ਤੋ ਕੇ ਲ ਲੈ ਹੋਰ ਤੂੰ ਆ ਕੇ ਮਾਰ ਜੀ ਕਿਹੜਾ ਹੈਲੋ ਹੈਲੋ ਆਰੇਂਜ ਘਟਦੀ ਐ ਹਾਂ ਕੱਟ ਗਈ ਸੀ ਆ ਇੱਥੇ ਮੜੀ ਜੀ ਘਟ ਆਉਂਦੀ ਐ ਆਰੇਂਜ ਤੂੰ ਐ ਕਰੀ ਗੇੜਾ ਮਾਰ ਜੀ ਜਦੋਂ ਫਿਰ ਸਾਨੂੰ ਟਾਈਮ ਲੱਗਿਆ ਅਸੀਂ ਆ ਜਾਾਂਗੇ ਮੈਂ ਤੈਨੂੰ ਐਂ ਕਹਿੰਦਾ ਸੀ ਇੱਕ ਗੱਲ ਹੋਰ ਹਾਂ ਤੂੰ ਮੈਂ ਐਂ ਕਹਿੰਦੀ ਪਰੌਣੇ ਨੂੰ ਵੀ ਆਲੂ ਤਾਂ ਲਾਊਗਾ ਉਹ ਹੂੰ ਆਲੂ ਦਾ ਵੀ ਵਧੀਆ ਲੈ ਲੂਗਾ ਇੱਕ ਉਹਨੇ ਨੇ ਲਾਲ ਜਿਹੇ ਆਲੂ ਆਉਂਦੇ ਨੇ ਇੱਕ ਅੱਛਾ ਮੈਂ ਮੈਂ ਵਟਸਐਪ ਤੇ ਭੇਜ ਦੂੰ ਨਾ ਦਾ ਨਾਮ ਕੰਪਨੀ ਦਾ ਚੱਲ ਠੀਕ ਆ ਭੇਜ ਦੀ ਚੱਲ ਮੈਂ ਤੇਰੇ ਜੀਜੇ ਨੂੰ ਆਥਨੇ ਕਹਿਨੀ ਆ ਆਲੂ ਲੁਵਾਨੀ ਆ ਠੀਕ ਹੈ ਠੀਕ ਹੈ ਠੀਕ ਹੈ ਚਲ ਠੀਕ ਹੈ ਵੀਰੇ ਸਾਸਰੀ ਘਰ ਠੀਕ ਠੀਕ ਹੈ ਭਾਈ ਸਾਸਰੀ ਘਰ ਲੈ ਇਹ ਤਾਂ ਕੰਮੀ ਲੋਟ ਆ ਜੂ ਜਿਹੜੇ ਆਲੂ ਇੰਨੇ ਮਹਿੰਗੇ ਆ ਫੇਰ ਤਾਂ ਆਲੂ ਹੀ ਲਵਾ ਲਾਂਗੇ ਜੀਰੀ ਕਾਹਨੂੰ ਲਵਾਣੀਆਂ ਨਾਲੇ ਪਾਣੀ ਦਾ ਔਖਾ ਪਾਣੀ ਡੰਗੇ ਹੁੰਦੇ ਜਾ ਰਹੇ ਅੱਛੀ ਕਰਦੀਆਂ ਗੱਲ ਪ੍ਰੀਤ ਲਿਆ ਦੇ ਪਾਣੀ ਮੈਂ ਫਿਰ ਲੇਟ ਹੋ ਜਾਊਗਾ ਆਈ ਬਰਫ਼ ਪਾ ਲਈ ਨਾਲੇ ਸੱਚ ਮੈਂ ਤਾਂ ਨਹੀਂ ਗੱਲ ਵੀ ਕਰੀ ਸੀ ਹਲੋ ਐਸਟਾਰ ਤੇ ਉਹ ਉਹ ਕਰਤਾ ਤੀ ਬਰਫ਼ ਪਾਦੀ ਤੀ ਹਾਂ ਪਾਤੀ ਬਸ ਠੀਕ ਹੈ ਨਾਲੇ ਮੈਂ ਉਹ ਮੇਰੇ ਵੀਰੇ ਨਾਲ ਗੱਲ ਖਰੀ ਤੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਹੈ ਮੈਂ ਉਹਨੂੰ ਪੁੱਛਿਆ ਸੀ ਵੀ ਆਪਾ ਜੇ ਜੀਰੀ ਨਾਲ ਆਈਏ ਕੋਈ ਹੋਰ ਫਸਲ ਨਾਲ ਲਈਏ ਹੋਰ ਫਸਲ ਨਾਲ ਜੀਰੀ ਸਾਰੇ ਲੋਕ ਜੀਰੀ ਹੀ ਲਾਉਂਦੇ ਨੇ ਅੱਪਾ ਵੀ ਜੀਰੀ ਲਾਉਂਗੇ ਹੋਰ ਕੀ ਲਾਉਂਗਾ ਜੀਰੀ ਚ ਕੁਝ ਬਚਦਾ ਤਾਂ ਹੈ ਨਹੀਂ ਨਾਲੇ ਆਪ ਹੀ ਕਹੀ ਜਾਂਦੇ ਹੋ ਬਚਦਾ ਤਾਂ ਫਿਰ ਹੁਣ ਬਚੇ ਨਾ ਬਚੇ ਜਿੱਧਰ ਗਿਆ ਬਾਣੀ ਉਧਰ ਗਿਆ ਬਾਜ਼ਾਰ ਉਹ ਕੰਮ ਹੈ ਆਪਣਾ ਫਰੋਟ ਕਰਾ ਲੈ ਗੱਲ ਸੁਣ ਮੇਰੇ ਵੀਰੇ ਉਹਨਾਂ ਨੇ ਨਾ ਆਲੂ ਲਾਈ ਸੀ ਹਾਂ ਆਲੂਆਂ ਚ ਉਹਨਾਂ ਨੂੰ 80000 ਮਜਿਆ 80000 ਆਲੂਆਂ ਜੋ ਹਾਂ ਕੁਝ ਸੁਣਿਆ ਤੱਕਦੇ ਹੋਏ ਨਹੀਂ ਪ੍ਰੀਤ 80000 ਕਿਹੜੇ ਹਿਸਾਬ ਨਾਲ ਪੱਟ ਕੇ ਮੇਰੇ ਭਰਾ ਝੂਠ ਨਹੀਂ ਬੋਲਦੇ ਹੈਗੇ ਝੂਠ ਤਾਂ ਨਹੀਂ ਝੂਠ ਤਾਂ ਅਗਰ ਬੀਤ ਬਲਜੀਤ ਵੀ ਨਹੀਂ ਬੋਲਦਾ ਨਾ ਉਹ ਤਾਂ ਕਹਿੰਦਾ ਮੈਂ ਲਾ ਕੇ ਆਲੂ ਸਪੈਦਿਆ ਚਰਵਾਇਤੀ ਤੇਰੇ ਭਾਈ ਕਹਿੰਦੇ 8000 ਦੇ ਨਿਕਲੇ ਉਹ ਤਾਂ ਗਾਣਾ ਗਾਣੇ ਦਾ ਕੀ ਆ ਗਾਣੇ ਆsta ਬੰਦਾ ਕੁਛ ਵੀ ਕਹਿ ਦਿੰਦਾ ਮੇਰੀ ਗੱਲ ਸੁਣ ਆਲੂ ਲਾਵਾਂਗੇ ਇਸ ਵਾਰੀ ਆਪਾਂ ਜਰ ਮੇਰਾ ਮਨ ਨਹੀਂ ਮੰਨਦਾ ਪ੍ਰੀਤ ਕਿਤੇ ਪੰਗਾ ਨਾ ਸਿਰ ਜੇ ਤੂੰ ਰਹਿਣ ਦੇ ਮੈਂ ਕਹਿੰਦੇ ਆ ਵੀ ਲੈ ਮੇਰੇ ਵੀਰੇ ਨੇ ਗੱਡੀ ਲੈ ਲਈ ਆਲੂਆਂ ਦੇ ਸਿਰ ਤੇ ਆਲੂਆਂ ਦੇ ਤੇ ਲਾ ਹੋਰ ਪੰਨਾ ਤੈਨੂੰ ਪਤਾ ਸਾਈਕਲ ਤੇ ਫਿਰਦਾ ਹੁੰਦਾ ਸੀ ਹਾਂ ਹੁਣ ਤਾਂ ਖੇਤ ਵੀ ਗੱਡੀ 'ਚ ਜਾਂਦਾ ਇਹ ਤਾਂ ਵੀ ਗੱਡੀ 'ਚ ਹੀ ਤਰੀਜਾ ਗੱਡੀ ਘੜਾਈ ਜਾਂ ਨਵੀਂ ਮਤਲਬ ਫਿਰ ਜੇ ਕਿਤੇ ਆਪਾਂ ਆ ਕੇ ਦੇਖ ਲੈਨੇ ਆਪਾਂ ਨੂੰ ਕੀ ਫਰਕ ਪੈਂਦਾ ਜੇ ਨਿਕਲੇ ਵਧੀਆ ਫਿਰ ਮੈਂ ਵੀ ਉਹ ਲੈ ਲਊਗਾ ਦੂਜੀ ਆਪਾਂ ਉਹ ਆਟੋ ਜਾ ਲੈ ਲਾਂਗੇ ਉਹ ਤੇ ਲੈ ਕਰੂੰਗਾ ਹਰਾ ਫਿਰ ਆਪਾਂ ਮੋਟਰਸਾਈਕਲ ਤੇ ਹੀ ਉਹ ਕਰਦੇ ਹੈਗੇ ਹੋਰ ਜੀ ਰੀ ਜੂਰੂ ਨਾ ਛੱਡੋ ਤੁਸੀਂ ਇਸ ਵਾਰੀ ਆਲੂ ਲਾਵਾਂਗੇ ਆਪਾਂ ਆਲੂ ਲਾ ਦੀਏ ਫਿਰ ਆਏ ਕਰ ਆਲੂ ਹੀ ਲਾ ਦਾਂਗੇ ਫਿਰ ਠੀਕ ਹੈ ਤੇਰੀ ਮੰਨ ਕੇ ਦੇਖ ਲੈਣਾ ਫਿਰ ਮੇਰਾ ਮਨ ਤਾਂ ਨਹੀਂ ਮੰਨਦਾ ਪਰ ਤੂੰ ਕਹੇ ਨਹੀਂ ਅਜੇ ਭਾਈ ਤਾਂ ਠੀਕ ਹੈ ਫਿਰ ਤੇਰੇ ਭਾਈ ਵੀ ਸੱਚੇ ਨੇ। ਚੱਲ ਲੱਗ ਕੇ ਦੇਖਦਾ ਸਹੀ। ਮੇਰੇ ਭਰਾ ਕੋਈ ਘਾਟੇ ਵਾਲੀ ਚੀਜ਼ ਨਹੀਂ ਕਹਾਂਦੇ ਨੇ ਵੀ। ਹਾਂ ਗੱਲ ਸਹੀ ਹੈ। ਉਹ ਕਹਿੰਦੇ ਹੁੰਦੇ ਨੇ ਨਾ ਵੀ ਹਰੇਕ ਕਾਮਯਾਬ ਬੰਦੇ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਕੀ ਪਤਾ ਵੀ ਤੈਨੂੰ ਸੁਣਾ ਦਿੱਤੀ ਵੀ ਚੰਗੀ ਸਲਾਹ ਹੋਵੇ ਹਨਾ। ਲੈ ਹੋਰ ਮੈਂ ਮਾੜੀ ਥੋੜੀ ਦੂੰਗੀ। ਠੀਕ ਹੈ ਚਲ ਐਂ ਕਰਦੇ ਫਿਰ ਆਲੂ ਲਾਵਾਂਗੇ ਤੇ ਕੀ ਚੰਗਾ। ਆਲੂ ਵਾਲਾ ਪਰੌਂਠਾ ਲਾ ਕੇ ਰਿਹਾ ਕਿ ਨਹੀਂ ਰੋਜ਼ ਫਿਰ ਸਦਾ ਵਧੀਆ ਹੋਗੇ। ਮੱਕਣੀਆਂ ਫਰੋਜ ਲਾਇਆ ਕਰਾਂਗੇ ਆਪਾਂ ਤਾਂ ਨਵੀਂ ਗੱਡੀ ਵੀ ਲਾਵਾਂਗੇ ਆਲੂ ਹੋਣ ਤਾਂ ਦੇ ਹਾਂ ਠੀਕ ਆ ਗੱਡੀ ਦੇ ਬਿੱਲ ਖਾਵਾਂਗੇ ਆਲੂ ਵਾਲੇ ਇੱਕ ਗੱਲ ਹੋਰ ਹਾਂ ਹੋਰ ਨਾ ਕਿਸੇ ਨੂੰ ਦੱਸ ਦੀ ਨਾ ਨਾ ਆਲੇ ਵਾਲਿਆਂ ਨੂੰ ਲੈ ਤੂੰ ਅਸੀਂ ਆਲੂ ਲਾਵਾਂਗੇ ਚੀਨੋ ਕੋਈ ਰਾਏ ਦਾ ਸਕੀਮ ਪਤਾ ਕੀ ਆ ਲੋਕ ਕੰਦਾਂ ਦੇ ਵੀ ਕੰਨ ਹੁੰਦੇ ਨੇ ਇਹ ਤੇ ਲੋਕ ਪਹਿਲਾਂ ਹੀ ਲਾ ਲੈਣਾ ਆਪਣੇ ਵਾਲੇ ਗਮਾਡੀ ਤਾਂ ਨਾਲ ਐ ਨਹੀਂ ਪਤਾ ਉਹਦੀ ਸੁਣਣਾ ਨੇ ਜਾਂ ਤਾਂ ਨੇ ਆਲੂ ਵਾਲੇ ਨੂੰ ਬੰਦੇ ਨੂੰ ਫੋਨ ਕਰ ਲੈਣਾ ਜਾਂਦੇ ਆਉਣੇ ਨੇ ਹੋਛ ਕੇ ਇਹ ਤਾਂ ਇਹੀ ਪਤਾ ਲੱਗੇ ਬਰੀਜਾ ਦੇ ਮੂਰੇ ਲਿਖਿਆ ਰੱਖਿਆ ਹੋਵੇ ਵੀ ਆਲੂ ਵਾਲੇ ਦੂਰੋਂ ਪਤਾ ਲੱਗੇ ਚੱਲ ਠੀਕ ਆ ਚੰਗਾ ਚੋਕਰਾ ਮੰਨਤਾ ਗਿਆ ਅਲੂ ਲਾਉਂਦੂ ਅਲੂ ਲਾਵਾ ਅਲੂ ਲਾ ਕੇ ਸਪੈਦਿਆਂ ਚ ਬੇਚ ਆਇਆ ਅਲੂ ਕਿੰਨੇ ਕਿਤੇ ਹੋਗੇ ਇਹ ਹੋਗੇ ਜਿਹੜੇ ਹੁਣ ਨਾ ਦਵਾਈ ਸੂਟ ਦਸਤਾਂ ਦੇ ਕਿੰਨੇ ਕਿਤੇ ਬਣ ਗਏ ਇਹ ਜਿੰਨੇ ਕਦੇ ਬਣੇ ਨੇ ਕੱਲਾ ਤੇਰਾ ਸੂਟ ਹੀ ਆਊਗਾ ਹੋਰ ਆਉਂਦਾ ਵੀ ਕੁਛ ਨਹੀਂ ਜਿੰਨੇ ਪੈਸੇ ਲੱਗੇ ਤੇ ਉਹ ਤਾਂ ਕੀ ਮੋੜਨੇ ਦੀ ਸਗੋ ਪੰਲਿਓ ਪੈ ਗਏ ਲਾ ਦੋ ਆਲੂ ਲਾ ਦੋ ਆਲੂ ਕਿਉਂਕਿ 15 ਗੱਟੇ ਨਿਕਲੇ ਨੇ ਸਾਰੇ ਕੀਲੇ ਚ ਸੁਣਿਆ ਕਦੇ ਕਿਸੇ ਦੇ 15 ਗੱਟੇ ਨਿਕਲੇ ਹੁਣ ਮੈਂ ਬਹੁਤ ਨੂੰ ਪੁੱਛ ਲਿਆ ਅਗਲਾ ਕਹਿੰਦਾ ਬਈ 60 70 ਗੱਟੇ ਤਾਂ ਤਾਂ ਥੱਲੇ ਕਦੇ ਨਿਕਲਦੀ ਨਹੀਂ ਹੁੰਦੇ ਤੇਰੇ ਕਿਹੜੇ ਹਿਸਾਬ ਨਾਲ ਨਿਕਲੇ ਮਾ ਮੇਰੇ ਸਾਲਿਆਂ ਨੇ ਸਲਾਹ ਦਿੱਤੀ ਟੀ ਉਹ ਕਹਿੰਦੇ ਤੇ ਇੱਥੋਂ ਲੈ 15 ਮੇਰੇ ਭਾਈ ਤਾਂ 1.5 150 ਗੱਟਾ ਕੱਢਦੇ ਨੇ ਤੇ ਪਤਾ ਨਹੀਂ ਤੇਰੇ ਭਾਈ ਕਿੱਥੋਂ ਦਾ ਕਿਹੜੇ ਅਸਮਾਨ ਤੋਂ ਤਾਂ ਲਿਆਉਂਦੇ ਨੇ ਵੀ ਪਤਾ ਨਹੀਂ ਕੀ ਕਰਦੇ ਨੇ ਤੇਰੇ ਭਾਈ ਹੋ ਗਏ ਗਾਂ ਦੀ ਮਾਰ ਦਿਆ ਕੱਲਾ ਉਹਨਾਂ ਦੇ ਤਾਂ ਪਤਾ ਨਹੀਂ ਕਿੱਥੋਂ ਨਿਕਲੋਂਦੇ ਨੇ ਨੀਂ ਨੀ ਫਸਲ ਆਪਣੇ ਤਾਂ ਦੇਖ ਲੈ ਤੇਰੇ ਸਾਹਮਣੇ ਐ 15 ਗੱਟੇ ਹੈ ਦੱਸ ਕੀ ਕਰੇ ਬੰਦਾ ਸੱਚੀ ਕਹਾਂ ਨਾ ਵੇ ਹੋਰ ਮੈਂ ਝੂਠ ਬੋਲਦਾ ਹੁਣ ਮੈਂ ਤਾਂ ਉਹਨਾਂ ਨੂੰ ਵੇਚਣ ਜਾਣ ਜੋਗਾ ਵੀ ਨਹੀਂ ਉੱਥੇ ਲਿਜਾ ਕੇ ਸੋਨਾ ਲਗੂਗਾ ਉੱਥੇ 15 ਗੱਟੇ ਲਿਜਾਂਦਾ ਅਗਲਾ ਕਹੂਗਾ ਭਾਈ ਇਹ ਕਿੰਨੇ ਕਿ ਥੌ ਚੌਦੀਆ ਕਿਲੇ ਚੋਂ ਨਿਕਲੇ ਨੇ ਭਾਈ ਕਹਿੰਦਾ ਵਧੀਆ ਲੱਗੂ ਮੈਂ ਉੱਥੇ ਮੇਰੇ ਭਾਈਆਂ ਦੇ ਤਾਂ ਐਨੇ-ਨੇ ਨਿਕਲਦੇ ਨਹੀਂ ਕਦੇ 100 ਗਟਾ ਕਦੇ 150 80 90 ਤੋਂ ਤਾਂ ਘੱਟ ਨਿਕਲਦੇ ਹੀ ਨਹੀਂ ਹੈਗੇ ਫਿਰ ਫਿਰ ਆਪਣੇ ਘਰ ਤੋਂ ਨਹੀਂ ਨਿਕਲੇ ਭਾਈ ਆਪਣੇ ਵੀ ਕੋਈ ਦੱਸ ਦੇ ਕਮੀ ਕੀ ਹੋ ਤੇਰੇ ਭਾਈਆਂ ਨੇ ਜਿੱਥੋਂ ਕਿਹਾ ਮੈਂ ਉੱਥੋਂ ਵੀ ਲੈ ਕੇ ਆਇਆ ਪੈਸੇ ਵੀ ਲੈ ਪੈਸੇ ਵੀ ਸਪਰੇ ਵਿੱਚ ਕਮੀ ਰੱਖਦੀ ਹੋएगी ਤੂੰ ਲੈ ਰੱਖਦੀ ਰਹੇ ਸਪਰੇ ਇਹ ਤੂੰ ਮੇਰੀ ਗੱਲ ਸੁਣ ਲੈ ਮੇਰੇ ਨਾਲ ਬਾਲਾ ਹੋਣਾ ਕਰ ਉਹਨੂੰ ਫੋਨ ਲਾ ਉਹਨੂੰ ਫੋਨ ਲਾ ਕੇ ਕਹੇ ਵੀ ਭਾਈ ਸਾਡੇ ਤਾਂ ਘਾਟਾ ਪੈ ਗਿਆ ਵੀ ਤੂੰ ਚੰਗੀ ਤੂੰ ਪੁੱਛਣ ਨੂੰ ਕਹਿੰਦੇ ਤਾਂ ਸਲਾਹ ਦਿੱਤੀ ਤੀ ਕਰ ਗੱਲ ਉਹਨੂੰ ਲੈ ਉਹਨਾਂ ਤੇ ਤਾਂ ਇਨੀ ਫਸਲ ਹੁੰਦੀ ਆ ਉਹਨਾਂ ਨੇ ਵੀ ਉਹਨਾਂ ਨੇ ਵੀ ਆਲੂਏ ਧੀ ਉਹਨਾਂ ਨੂੰ ਪੁੱਛ ਵੀ ਸੋਡੇ ਕਿੰਨੇ ਨਿਕਲੇ ਨੇ ਪੁੱਛੀ ਪੁੱਛੀ ਲੈ ਤੇਰੇ ਸਾਹਮਣੇ ਪੁੱਛਦੀਆਂ ਵੀ ਇੱਕ ਕੋਥਾ ਤੋਂ ਵੀ ਆਇਆ ਤੂੰ ਹੁਣ ਇਹ ਵੀ ਨਹੀਂ ਪਤਾ ਭੈਣ ਜਾਨ ਨੇ ਆਪ ਇੱਕ ਹਾਂ ਵੀਰੇ ਸਤਿ ਸ੍ਰੀ ਅਕਾਲ ਹਾਂ ਮੈਂ ਤਾਂ ਠੀਕ ਹਾਂ ਅੱਛਾ ਵੀਰੇ ਆਲੂ ਕੀ ਮੇਰੇ ਹੈ ਆਪਣੇ ਕੀ ਅੱਛਾ ਕੀ ਹੋ ਗਿਆ ਘਟਾ ਪੈ ਗਿਆ ਓਹੋ ਬੜੀ ਮਾੜੀ ਹੋਈ ਇਹ ਤਾਂ ਹੈ ਇੱਧਰ ਸਾਡੇ ਵੀ ਬਸ 15 ਗੱਟੇ ਨਿਕਲੇ ਆ ਸਾਰੇ ਲੈ ਦੱਸ ਵੀਰੇ ਫਿਰ ਤਾਂ ਖਰਚਾ ਵੀ ਨਹੀਂ ਪੂਰਾ ਹੋਣਾ ਆਪਣਾ ਹਨਾ ਓਹੋ ਇਹ ਤਾਂ ਬੜੀ ਮਾੜੀ ਹੋਈ ਐ ਮਾੜੀ ਹੋਣ ਵਾਲੀ ਹੋ ਗਈ ਨੂੰ ਐ ਪੁੱਛ ਵੀ ਹੋਣਾ ਇਹਦਾ ਹੱਲ ਕੀ ਆ ਇਹਦਾ ਕੀ ਕਰੀਏ ਦੱਸ ਕੀ ਕਰੀਏ ਉਹਦਾ ਕਹਤਾ ਚੱਕੇ ਮੂੰਹ ਕਹਿੰਦਾ ਲਾ ਦੋ ਮੇਰੀ ਗਰੰਟੀ ਆ ਹੁਣ ਗਰੰਟੀ ਕਿੱਥੇ ਗਈ ਗੱਲ ਤਾਂ ਕਰ ਲੈਣ ਦੀ ਹੁਣ ਮੈਨੂੰ ਅੱਛਾ ਫਿਰ ਹੁਣ ਕੀ ਲਾਵਾਂਗੇ ਅੱਛਾ ਉਹਦੇ ਚ ਵਧੀਆ ਪੈਸੇ ਬਣਦੇ ਆ ਕਹਿੰਦੇ ਕੋਈ ਨਾ ਮੈਂ ਕਰਦੀ ਆਸਲਾ ਅੱਛਾ ਮੱਕੀ ਬੀਜ ਲਈਏ ਕੋਈ ਨਾ ਮੈਂ ਕਹਿੰਨੀ ਆ ਹਾਂ ਫਿਰ ਮੱਕੀ ਲਾ ਲਾਂਗੇ ਦੇਖ ਲਾਂਗੇ ਚੱਲ ਠੀਕ ਆ ਵੀਰੇ ਅੱਛਾ ਸਾਸਰੀ ਕਾਲ ਚੱਲ ਧਿਆਨ ਰੱਖਿਓ ਟੈਨਸ਼ਨ ਨਾ ਲਈਓ ਹਾਂ ਕੋਈ ਨਾ ਕਾਦੀ ਮੱਕੀ ਲਾ ਲਾਂਗੇ ਕੀ ਕਹੀ ਜੰਨੀ ਐ ਬੇ ਉਹਨਾਂ ਨੂੰ ਵੀ ਘਾਟਾ ਪੈਗਾ ਇਸ ਵਾਰੀ ਤਾਂ ਕਰ ਲੋ ਕੁਪਲਾ ਸਾਨੂੰ ਤਾਂ ਐ ਨਿਕਲਦੇ ਨੇ ਸਾਨੂੰ ਤਾਂ ਇੰਨੇ ਦੇ ਨਿਕਲ ਗਿਆ ਹਟਦਾ ਇੰਨੇ ਇਕੱਠੇ ਨਿਕਲ ਗਿਆ ਐ ਕਰਦੇ ਉਹ ਬਾਹ ਕਰਦੇ ਉਹ ਤਸ ਤੱਕ ਐ ਕਹੇ ਜੇ ਨੇ ਤੇਰੇ ਭਾਈਆਂ ਨੂੰ ਅਖ ਲੋਕ ਰਹੇ ਗਿਆ ਕਿ ਨਾ ਸਲਾਹ ਕਿਸੇ ਨੂੰ ਤਾਂ ਦਿੰਦੇ ਹੁੰਦੇ ਨੇ ਜੇ ਪਹਿਲਾਂ ਪਤਾ ਹੋਵੇ ਸਾਰਾ ਵਿਆਹ ਨੌਲੇਜ ਹੋਵੇ ਬੰਦੇ ਨੂੰ ਵੀ ਮੇਰੇ ਭਾਈਆਂ ਨੂੰ ਤਾਂ ਆਪ ਘਾਟਾ ਪੈ ਗਿਆ ਕਾ ਨੂੰ ਕੋਸੀ ਜਨਾ ਨਾਲੇ ਵੀਰੇ ਨੇ ਇੱਕ ਸਲਾਹ ਦਿੱਤੀ ਆ ਹੁਣ ਵੀਰਾ ਕਹਿੰਦਾ ਵੀ ਚੱਲ ਕੋਈ ਨਾ ਹੁਣ ਤਾਂ ਜੋ ਹੋ ਗਿਆ ਹੋ ਗਿਆ ਉਹਨੇ ਕੀ ਸਲਾਹ ਦੇ ਦਿੱਤੀ ਤੈਨੂੰ ਹੁਣ ਅੱਜ ਤੱਕ ਉਹਨੇ ਕੋਈ ਚੱਜ ਦੀ ਸਲਾਹ ਦਿੱਤੀ ਐ ਮੇਰਾ ਸਾੜਾ ਜਦੋਂ ਬੋਲੂ ਨੁਕਸਾਨੇ ਕਰਾਉ। ਨਾਲੇ ਕੀ ਮਾੜੀ ਸਲਾਹ ਦਿੰਦੀ ਉਹਨਾਂ ਨੇ? ਚੰਗੀ ਸਲਾਹ ਦਿੰਦੇ ਨੇ। ਉਹ ਤਾਂ ਤਾਂ ਕਹਿ ਦਿੰਦੇ ਨੇ ਵੀ ਸਾਡੀ ਭੈਣ ਵਿਆਹੀ ਹੋਈ ਆ। ਨਹੀਂ ਤੈਨੂੰ ਤਾਂ ਐਵੇਂ ਨਹੀਂ ਕੋਈ ਕੁੱਤਾ ਪੁੱਛਦਾ। ਉਹ ਕੁੱਤਾ ਨਹੀਂ ਪੁੱਛਦਾ ਮੈਨੂੰ ਸਾਲੇ ਪੁੱਛਦੇ ਨੇ। ਕੁੱਤਿਆਂ ਵਰਗੀ ਨੇ ਨਾ। ਨਾਲੇ ਵੀਰਾ ਪਤਾ ਕੀ ਕਹਿੰਦਾ? ਹਾਂ। ਕਹਿੰਦਾ ਵੀ ਆਲੂ ਵਾਲੇ ਖੇਤ 'ਚ ਨਾ ਮੱਕੀ ਬਹੁਤ ਟੌਪਦੀ ਹੁੰਦੀ ਆ। 20 ਵਾਰੀ ਤੁਸੀਂ ਮੱਕੀ ਲਾ ਲਓ। ਮੱਕੀ 'ਚ ਘਾਟਾ ਨਹੀਂ ਪੈਂਦਾ। ਇਹ ਕਾਨੂੰ ਨੇ ਪੈਂਦਾ ਮੈਂ ਤਾਂ ਸੋਡੀ ਪਹਿਲਾਂ ਮੰਨ ਕੇ ਪਛਤਾਇਆ ਮੈਂ ਨਹੀਂ ਬਾਈ ਕੁਛ ਲਾਉਂਦਾ ਆਪਾਂ ਤਾਂ ਜਿਹੜਾ ਚੱਲਦਾ ਜਿਵੇਂ ਮੈਂ ਤਾਂ ਸ਼ੁਰੂ ਤੋਂ ਉਵੇਂ ਚਲਾਉਂਗਾ ਹਰ ਵਾਰੀ ਥੋੜੀ ਹੁਣ ਘੱਟਾ ਪੈਂਦਾ ਕਮਾਲ ਕਰਤੀ ਤੁਸੀਂ ਵੀ ਆਪਾਂ ਕਦੇ ਲਾਈ ਨਹੀਂ ਕਰੀਨੀ ਮੱਕੀ ਆਪਾਂ ਨੂੰ ਭੇਤ ਨਹੀਂ ਹੈਗਾ ਜੇ ਆਪਾਂ ਲਾਵਾਂਗੇ ਤਾਂ ਹੀ ਪਤਾ ਲੱਗੂਗਾ ਵੀ ਕਿੰਨਾ ਕੁ ਪ੍ਰੋਫਿਟ ਹੁੰਦਾ ਫਿਰ ਆਪਾਂ ਐ ਕਰਦੇ ਥੋੜਾ ਜਿਹਾ ਥੋਂ ਲਾ ਲੈਣੇ ਐ ਕਰਦੇ ਪੱਦਾ ਕਿ ਕਿਲਾ ਲਾ ਕੇ ਦੇਖ ਲੈਣੇ ਕਾਨੂੰ ਕਿਲਾ ਦੋ ਕਿਲਾ ਤਾਂ ਲਾ ਕੇ ਦੇਖਣਾ ਤਾਂ ਹੀ ਫਾਇਦਾ ਹੋਊ ਤੂੰ ਝੁੱਗਾ ਚੌੜ ਕਰਾਏਂਗੀ ਤੂੰ ਮੇਰੀ ਮੰਨ ਲੈ ਗੱਲ ਤੂੰ ਹਟਦੀ ਨਹੀਂ ਤੂੰ ਇਸ ਵਾਰੀ ਮੇਰੀ ਮੰਨ ਲੈ ਜੇ ਇਸ ਵਾਰੀ ਨਾ ਹੋਇਆ ਫੇਰ ਨਹੀਂ ਅੱਗੇ ਤੈਨੂੰ ਸਲਾਹ ਦਿੰਦੀ ਮੈਂ ਹਰੇਕ ਬਰਵਾਦ ਬੰਦੇ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਇਹ ਕਹਾਣੀ ਇਹ ਮੇਰੇ ਤੋਂ ਬਣੂਗੀ ਇਹ ਕਹਾਵਤ ਤਾਂ ਦੇਖੀ ਤੂੰ ਬਣੂਗੀ 100% ਮੈਨੂੰ ਪਤਾ ਹੈ ਜਦੋਂ ਤੂੰ ਸਲਾਹ ਦਿੰਨੀ ਹੈ ਉਦੋਂ ਮੇਰਾ ਕੰਮ ਬਣਦਾ ਹੀ ਨਹੀਂ ਮੈਨੂੰ ਪਤਾ ਹੈ ਲੈ ਕਿਹੜੀ ਕਿਹੜੀ ਸਲਾਹ ਮਾੜੀ ਦਿੱਤੀ ਜਾਂਦਾ ਹਾਂ ਫਿਰ ਕਿੰਨੇ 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 ਦੀ ਨਿਕਲੀਆਂ ਮੱਕੀ ਚੱਲ ਉਹਨਾਂ ਦੇ ਕਿੰਨੇ ਦੀ ਨਿਕਲਦੀ ਆ ਉਹਨਾਂ ਦੇ ਤਾਂ 1.5 ਲੱਖ ਦੀ ਨਿਕਲ ਜਾਂਦੀ ਆ ਕਿੱਲੇ ਤੋਂ ਆਹੋ 1.5 ਲੱਖ ਦੀ ਤੇ ਸਾਹਮਣੇ ਤਾਂ ਕਹਿ ਕੇ ਹਟਿਆ ਹੁਣ ਤੇ 1.5 ਦੀ ਤਾਂ ਕਦੇ ਸੁਣੀ ਨਹੀਂ ਹੈਗੀ ਅੱਜ ਤੱਕ ਇੱਕ ਵਾਰੀ ਆਪਾਂ ਲਾ ਕੇ ਦੇਖ ਲੈਂਦੇ ਆ ਕੀ ਹਰ ਜਾ ਤੂੰ ਰਹਿਣ ਦੇ ਮੈਂ ਮੇਰੀ ਮੰਨ ਲੈ ਤੂੰ ਮੈਂ ਕਹਿੰਨੀ ਆ ਇੱਕ ਵਾਰੀ ਲਾ ਕੇ ਦੇਖ ਲਾ ਮੈਂ ਕਹਣਾ ਰਹਿਣ ਦੇ ਜੇ 1.5 ਲੱਖ ਬਣ ਗਿਆ ਮਾੜੀ ਗੱਲ ਆ ਬਾਕੀ ਤੂੰ ਸੋਚ ਲੈ ਭਾਈ ਮੈਂ ਤਾਂ ਤੈਨੂੰ ਸਲਾਹ ਦੇਤੀ ਹੁਣ ਚਲ ਤੇਰੇ ਕਹਿ ਤੋ ਫਿਰ ਤੂੰ ਕਹਿਣੀ ਆ ਫਿਰ ਲਾਦਾ ਨਾ ਜੇ ਘਾਟਾ ਪੈ ਗਿਆ ਤੀ ਕਿ ਮੈਂ ਤੇਰੇ ਭਾਈ ਦੇ ਲਫੜੇ ਲਾ ਕਿਉਂ ਫਿਰ ਮੈਂ ਪਹਿਲਾਂ ਗਾ ਨਾ ਨਹੀਂ ਪੈਂਦਾ ਲਾ ਕੇ ਤਾਂ ਦੇਖ ਆ ਕੀ ਗੱਲ ਹੈ ਹੁਣ ਤੇਰੇ ਸਾਹਮਣੇ ਗੱਲ ਕਰੀ ਨਹੀਂ ਦੇਰ ਲੱਖ ਦੀ ਹੈ ਤੇਰੀ ਦੁਨੀਆ ਚ ਰਹਿਣਾ ਇਹਦਾ ਭਾਈ ਬੇ ਚੰਦ ਤੇ ਜਾ ਕੇ ਖੇਤੀ ਕਰਦਾ ਉਹ ਉੱਥੇ ਜ਼ਿਆਦਾ ਉਪਜਾਊਆ ਮਿੱਟੀ ਦੇਖਦੇ ਆ ਉਹ ਨਾ ਭਰਾਵਾ ਨਾ ਤੂੰ ਨਾ ਪੰਗਾ ਲੈ ਮੱਕੀ ਨਾਲ ਰਿਸ਼ਤੇਦਾਰ ਕਹਿੰਦਾ ਦੇਖ ਮੈਂ ਤੈਨੂੰ ਚੰਗੀ ਸਲਾਹ ਦੇਣਾ ਦੇਖ ਜੇ ਤਾ ਤਾ ਕੱਢਣਾ ਉਹਦੇ ਨਾਲ ਬੈਰ ਪਈ ਫਿਰ ਤਾ ਨੂੰ ਕਹਦੇ ਵੀ ਮੱਕੀ ਬੀਜ ਰ ਸਲਾਹ ਦੇ ਦੇ ਉਹਨੂੰ ਜੇ ਤੇਰਾ ਮੋਹ ਪਿਆਰ ਹੈ ਫਿਰ ਨਾ ਕਹੀਂ ਉਹਨੂੰ ਮੱਕੀ ਬੀਜਣ ਨੂੰ ਮੇਰੇ ਵਾਲੇ ਸਾਲੇ ਨੇ ਤਾਂ ਪਤਾ ਨਹੀਂ ਭੈਣ ਦੇ ਖਸਮ ਨੇ ਕਿਹੜਾ ਬੈਰ ਕੱਢਿਆ ਮੈਂ ਉਹਦਾ ਕੀ ਮਾੜਾ ਕਰਤਾ ਬਾਈ ਕਿੱਲੇ ਦੀ ਮੱਕੀ ਦੀ ਓਏ ਕਿੱਲੇ ਦੀ ਸਾਰੀਆਂ ਡੂੜਪੰਡ ਨਿਕਲ ਜੂਗੀ ਖਰਾਬ ਏ ਰਹੀ ਸਾਰੀ ਮੱਕੀ ਖਰਾਬ ਏ ਹੋ ਗਈ ਸੁੰਡੀ ਖਾ ਗਈ ਪਤਾ ਨਹੀਂ ਕਿਵੇਂ ਓ ਚੱਲ ਚੰਗਾ ਮੈਂ ਫੇਰ ਕਰਦਾ ਮੜਾ ਜਾ ਲੈ ਦੱਸ ਲੋਕ ਤਾਂ ਇਹ ਫੋਨ ਲਾ ਲਾ ਕੇ ਨਾ ਐ ਸਲਾਹ ਲੈਂਦੇ ਨੇ ਜਿਵੇਂ ਗਾਹ ਦੀ ਲੱਖ ਰੁਪਏ ਦੀ ਕਿੱਲੇ ਚੋਂ ਮੱਕੀ ਨਿਕਲ ਜਾਂ ਦੇਖ ਤਾਂ ਮੈਂ ਮੈਂ ਚੱਕਨ ਨੂੰ ਵੀ ਜੀ ਨਹੀਂ ਕਰਦਾ ਕਿਹੜੇ ਹੌਸਲੇ ਨਾਲ ਦੇਖਾਂ ਚੱਲ ਫੇਰ ਕੀ ਹੋ ਗਿਆ ਇਹ ਤਾਂ ਹੁਣ ਕਿਸਮਤ ਦੀਆਂ ਗੱਲਾਂ ਕਦੇ ਰੇਟ ਹੋ ਜਾਂਦਾ ਕਦੇ ਨਹੀਂ ਹੁੰਦਾ ਨਾਲੇ ਮੇਰੇ ਭਰਾਵਾਂ ਨੇ ਕਿਹੜਾ ਗਲਤ ਸਲਾਹ ਦਈ ਆ ਤੂੰ ਲੋਕਾਂ ਕੋਲ ਬਦਨਾਮੀ ਕਰੀ ਜਾ ਰਿਹਾ ਉਹਨਾਂ ਦੀ ਬਦਨਾਮੀ ਤੇਰੇ ਤੇਰੇ ਭਾਈ ਨੇ ਆਪ ਐਤਕੀ ਬੀਜੀ ਦੀ ਮੱਕੀ ਬੀਜੀ ਆ ਉਹ ਤਾਂ ਹਰ ਸਾਲ ਵੀਜਦੇ ਆ ਉਹਨਾਂ ਦੇ ਤਾਂ ਕਦੇ ਲੱਖ ਦੀ ਹੁੰਦੀ ਆ ਕਦੇ 80000 ਦੀ ਹੁੰਦੀ ਆ ਹੁਣ ਆ ਆ ਹੱਸੇ ਆ 80000 ਦੀ ਮੈਨੂੰ ਐ ਤਾਂ ਦੱਸ ਦੇ ਮੈਂ ਕਿਹੜੇ ਖਾਤੇ ਪਾਵਾਂ ਇਹਨੂੰ ਇਹਨੂੰ ਐ ਦੱਸ ਤੇ ਕਿਹੜਾ ਲਊਏ ਰੋ 80000 ਦੀ ਕਿਹੜੇ ਹਿਸਾਬ ਨਾਲ ਕਹਤਾ ਹੁੰਦਾ ਐ ਮੈਨੂੰ ਤਾਂ ਨਹੀਂ ਲੱਗਦਾ ਵੀ ਸਲਾਹ ਤਾਂ ਉਹਨੇ ਸਹੀ دی ਸੀ ਪਰਤੂਨੀ ਦਾ ਧਿਆਨ ਰੱਖਿਆ ਇਹ ਧਿਆਨ ਰੱਖਿਆ ਧਿਆਨ ਨੂੰ ਹੁਣ ਮੈਂ ਤੇ ਸੁਰਖੀ ਪੋਰਟਰ ਲਾ ਕੇ ਆਇਆ ਕਰਦਾ ਰੋਜ਼ ਹੋਰ ਇਹਦਾ ਧਿਆਨ ਕੀ ਰੱਖਦੇ ਹੁੰਦੇ ਪਾਣੀ ਪਾਉਂਦਾ ਸੀ ਰੇਹ ਪਾਉਂਦਾ ਸੀ ਸਪਰੇ ਹਾਂ ਕਰਤੀਆਂ ਮੇਰਾ ਮਨ ਨਹੀਂ ਮੰਨਦਾ ਦੇਖ ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਜਿਹੜੇ ਹਾਲੇ ਦੁਆਲੇ ਵਾਲੇ ਖੇਤ ਹੈ ਨਾ ਉਹਨਾਂ ਨੇ ਨਾ ਕੀਤੇ ਤੋੜ ਲਈ ਹੋਵੇ ਚੋਰੀ ਇੱਕ ਕਾਨੂੰ ਤੋੜ ਲਈ ਹੋਵੇ ਕੁਕੜੀਆਂ ਤਾਂ ਪੂਰੀਆਂ ਦੀ ਵਿੱਚ ਸੁੰਡੀ ਪੈ ਰਹੀ ਸੀ ਮੇਰੀ ਗੱਲ ਸੁਣ ਲੈ ਤੂੰ ਤੂੰ ਪਹਿਲਾਂ ਮੈਨੂੰ ਅਹੀਂ ਆਲੂਆਂ ਦੀ ਸਲਾਹ ਦਿੱਤੀ ਉਹ ਚ ਵੀ ਘਾਟਾ ਪਵਾਇਆ ਕਹਿੰਦੀ ਕੋਈ ਨਹੀਂ ਮੇਰੇ ਭਾਈਆਂ ਨੂੰ ਤਾਂ ਘਾਟਾ ਪੈ ਗਿਆ ਤੇ ਕੀ ਐਤ ਕੀ ਤਾਂ ਕਹਿੰਦੀ ਆਲੂ ਸਾਰਿਆਂ ਦੇ ਖਰਾਬ ਨਿਕਲੇ ਨੇ ਮੈਂ ਜਰ ਗਿਆ ਪਰ ਕੋਈ ਨਹੀਂ ਐਤ ਕੀ ਮੱਕੀ ਹਾਏ ਹੋਏ ਰੱਬਾ ਮੇਰੇ ਨਾਲ ਹੀ ਕਿਉਂ ਮਾੜੀ ਹੁੰਦੀ ਹੁੰਦੀ ਹੈ ਚੱਲ ਫੇਰ ਇਸ 'ਚ ਮੇਰੇ ਭਾਈਆਂ ਦਾ ਕਸੂਰ ਥੋੜੀ ਆ ਸੱਚ ਕਿ ਹੈ ਕਿਸੇ ਨੇ ਔਰਤ ਦੇ ਪਿੱਛੇ ਕਦੇ ਨਾ ਲੱਗੋ ਔਰਤ ਦੇ ਪਿੱਛੇ ਕਦੇ ਨਾ ਲੱਗੋ ਮੈਂ ਪਛਤਾ ਰਿਹਾ ਬਾਈ ਬਹੁਤ ਪਛਤਾ ਰਿਹਾ ਮੈਂ ਇਹ ਹੁਣ ਮੈਂ ਤਾਂ ਸਹੀ ਸਲਾਹ ਦਈ ਆਂ ਦੱਸ ਮੇਰਾ ਕੀ ਕਸੂਰ ਆ ਆ ਦੇਖ ਲੈ ਸਹੀ ਸਲਾਹ ਦੇਖ ਤੇਰੀ ਦੇਖ ਸਹੀ ਸਲਾਹ ਕੋਈ ਨਾ ਤੂੰ ਹੌਸਲਾ ਰੱਖ ਫੇਰ ਕੀ ਹੋ ਗਿਆ ਬਾਅਦੇ ਘਾਟੇ ਤਾਂ ਜ਼ਿੰਦਗੀ ਚ ਹੁੰਦੇ ਰਹਿੰਦੇ ਵੱਡਾ ਐ ਕਰੀ ਹਾਂ ਵੱਡਾ ਦਾ ਜਿਹੜਾ 18 ਟੈਰਾ ਘੋੜਾ ਹੁੰਦਾ 18 ਟੈਰੀ ਟਰੱਕ ਹੁੰਦਾ ਜਿਹੜਾ ਉਹ ਮੰਗਾ ਲੈ ਉਹ ਚ ਲੈ ਜਾਣਗੇ ਪਾ ਕੇ ਕਹਦੇ 80000 ਦੀ ਮੱਕੀ ਆ ਬਾਈ ਚ ਮਾੜੇ ਵੋਟੇ ਚ ਤਾਂ ਜਾਣੀ ਨਹੀਂ ਮੇਰੇ ਸਾਲ ਦੀ ਮੋਟਰਸਾਈਕਲ ਆ ਜੀ ਰੈਡੀ ਮਗਰ ਪਾ ਕੇ ਵੀ ਲੈ ਜੂ ਬੰਦਾ ਜਾਨ ਲੱਗੇ ਨੂੰ ਵੀ ਬੇਸ਼ਰਮੀ ਆਊਗੀ ਵੀ ਆਹ ਵੇਚਣਾ ਹੈ ਕੀਲੇ ਦੀ ਮੱਕੀ ਚੰਤੂ ਫਿਕਰ ਨਾ ਕਰ ਮੈਂ ਕਰਦੀ ਆ ਮੇਰੇ ਵੀਰੇ ਨੂੰ ਫੋਨ ਕਰਕੇ ਪੁੱਛਦੀ ਆ ਪੁੱਛਦੀ ਨਹੀਂ ਪੁੱਛਦੀ ਨਹੀਂ ਉਹਨੂੰ ਲਾਂਬਾ ਦੇ ਉਹਨੂੰ ਲਾਂਬਾ ਦੇ ਵੀ ਆ ਮੱਕੀ ਲੈ ਕੇ ਜਾਓ ਆਪਦੀ 3000 ਦੀ ਨੂੰ ਕਿਹੜੇ ਖਾਤੇ ਪਾਈਏ ਭਾਈ 20000 ਰੁਪਏ ਤਾਂ ਖਰਚਾ ਕਰਤਾ ਮੱਕੀ ਨਿਕਲੀ ਸਾਰੀ 3000 ਦੀ ਉਹਦੇ ਲਾ ਫੋਨ ਲਾ ਕੇ ਕਹੇ ਉਹਨੂੰ ਲਾ ਉਹਨੂੰ ਫੋਨ ਲਾ ਫੜ ਕਹੇ ਮੈਂ ਮੈਂ ਵੀਰੇ ਨਾਲ ਕਰਦੀ ਆ ਗੱਲ ਦੇ ਉਹਨੂੰ ਲਾਂਬਾ ਦੇ ਨਾਲੇ ਉੱਠ ਜਾ ਹੁਣ ਮੱਕੀ ਦੇ ਨਾਲ ਆਪ ਸੁੱਕੇਗਾ ਇੱਥੇ ਬੈਠ ਕੇ ਆਏ ਓਏ ਰੱਬਾ ਮੈਂ ਪੁੱਛਦੀ ਆ ਕੋਈ ਨਾ ਕਿਹੜੇ ਮਾੜੇ ਟਾਈਮਾਂ ਚ ਤਾਂ ਉਹ ਮੇਰਾ ਸਾਲਾ ਬਣਾਤਾ ਆਏ ਹੋਏ ਰੱਬਾ ਸਸੀਖਾਲ ਬਾਈ ਸਸੀਖਾਲ ਵੀਰੇ ਵੀਰੇ ਕਿਵੇਂ ਸਾਂਝਾ ਚੜਾ ਰੱਖਿਆ ਮੈਂ ਕੀ ਦੱਸਾਂ ਆ ਮੱਕੀ ਤਾਂ ਸਾਡੀ ਚੱਜ ਦੇ ਨੀ ਨਿਕਲੀ ਤੇਰਾ ਜੀਜਾ ਤਾਂ ਨਾ ਆਕੜਿਆ ਬੈਠਿਆ ਲੜ ਰਿਹਾ ਮੇਰੇ ਨਾਲ ਆਈਏ ਗੱਡੀ ਪਰ ਕਿ ਕਿੱਥੇ ਸਾਡੀ ਤਾਂ ਜਮਾਈ ਨਹੀਂ ਹੋਈ ਹੈਗੀ ਥੋੜੀ ਜੀ ਨਿਕਲੀ ਉਹ ਤਾਂ ਮੈਨੂੰ ਗਾਲਾਂ ਕੱਢ ਰਿਆ ਕਹਿੰਦਾ ਤੂੰ ਸਲਾਹ ਦਿੱਤੀ ਸੀ ਤੇਰੇ ਭਾਈਆਂ ਨੇ ਸਲਾਹ ਦਿੱਤੀ ਆ ਕੀ ਮੱਕੀ ਹੋਰ ਓਹੋ ਦਲ ਕੋਈ ਗੱਲ ਨਹੀਂ ਐਜ ਕੀ ਦਾ ਐਜ ਕੀ ਦਾ ਪ੍ਰੀਤ ਸਾਨੂੰ ਵੀ ਘਾਟਾ ਸੱਚੇ ਹਾਂ ਮੈਂ ਪੁੱਛਣਾ ਸੀ ਕਿੰਨਾ ਕ ਘਾਟਾ ਪੈ ਗਿਆ ਥੋੜੀ ਵੀ ਨਹੀਂ ਨਿਕਲੀ ਘਾਟਾ ਤਾਂ ਇਸ ਦੀ ਝੂਆ ਲੈ ਆਪਾਂ ਨੂੰ ਕੀ ਲੈ ਮੰਗਰ 15 20000 ਦਾ ਘਾਟਾ ਪੈ ਗਿਆ ਅੱਛਾ ਹੈ 15 2000 ਦਾ ਘਾਟਾ ਪੈ ਗਿਆ ਆਪਾਂ ਨੂੰ ਐਸੇ ਕਿਦਾ ਸਭ ਨੂੰ ਹੀ ਘਾਟਾ ਪੈ ਗਿਆ ਇਹ ਕੀ ਕੋਈ ਬਿਮਾਰੀ ਬੂਰੀ ਆ ਕੀ ਕੋਈ ਸੁਭਾਈ ਇਹਨੇ ਗੌਰ ਕਾ ਪਹਿਲੀ ਵਾਰੀ ਲਾਈਆ ਗੌਰ ਘਟਾ ਹੋਈ ਹੋਣੀ ਫਿਰ ਹੁਣ ਕੀ ਕਰਾਂਗੇ ਆਪਾਂ ਹੁਣ ਕੀ ਲਾਵਾਂਗੇ ਅੱਗੇ ਨੂੰ ਹੁਣ ਹੁਣ ਤਾਂ ਐਵੇਂ ਮੱਕੀ ਦਾ ਦੇਖ ਦੋ ਘਾਟੇ ਪੈ ਗਏ ਇੱਕ ਕਾਲੂ ਵਾਲਾ ਇੱਕ ਮੱਕੀ ਵਾਲਾ ਇਹ ਤਾਂ ਹੁਣ ਇੱਕੇ ਪੂਚੀ ਚ ਪੂਰਾ ਕਰ ਸਕਦੇ ਫਿਰ ਹੋਰ ਕੋਈ ਸਲਾਹ ਦੇ ਵਧੀਆ ਜਿਸ ਨਾਲ ਮਤਲਬ ਇਹ ਘਾਟਾ ਪੂਰਾ ਹੋ ਜਾਈ ਹੁਣ ਤੁਸੀਂ ਘਾਟਾ ਪੂਰਾ ਹੋ ਜਾਓ ਵਧੀਆ ਮੇਹਨਤ ਦਾ ਹੋ ਥੋੜੀ ਜੀ ਕਰਨੀ ਹੋ ਮੇਹਨਤ ਦਾ ਇਹਨੂੰ ਚੱਲ ਮੇਹਨਤ ਤਾਂ ਮੈਂ ਕਹਿ ਦੂੰਗੀ ਕਰ ਲੂਗਾ ਹਾਂ ਮੇਰੀ ਗੱਲ ਸੁਣ ਤੁਸੀਂ ਲਾ ਦਿਓ ਫੁੱਲ ਅੱਛਾ ਫੁੱਲਾਂ 'ਚ ਬੱਚ ਜਿਉਂ ਕੁਛ ਫੁੱਲਾਂ 'ਚ ਤਾਂ ਕਮਾਈ ਹੈ ਕਮਾਈ ਹੈ 250 ਰੁਪਏ ਕਿਲੋ ਨੇ ਹੈ ਹੋਰ ਹੋਰ ਕੀ ਨਾ ਅੰਨੇ ਮਹਿੰਗੇ ਨੇ ਵੱਲੇ ਗੱਡੀਆਂ ਤੇ ਫੁੱਲ ਲੱਗਦੇ ਨੇ ਜਦੋਂ ਆਪਾਂ ਬਰਾਤ ਲੈ ਕੇ ਜਾਂਦੇ ਆ ਉਹਦੇ ਤੇ ਫੁੱਲ ਲੱਗਦੇ ਨੇ ਕੋਈ ਪੂਜਾ ਪਾਠ ਕਰਾਉਂਦਾ ਉੱਥੇ ਫੁੱਲਾਂ ਦੀ ਲੋੜ ਪੈਂਦੀ ਹੈ ਹਾਂ ਅੱਜ ਕੱਲ੍ਹ ਉਹ ਫੁੱਲਾਂ ਦੀ ਤਾਂ ਬ੍ਰੀਤ ਲੋੜ 35 ਰਹਿਣੀ ਆ ਪਰ ਉਸ ਤੋਂ ਕੱਲ ਕਰ ਮਿਹਨਤ ਤਾਂ ਕਰਨੀ ਪਊਗੀ ਤੇ ਤਾਂ ਖੜਕਨੀ ਪਊ। ਚੱਲ ਮੈਂ ਦੇਖਦੀ ਆ ਕਰਦੀ ਆ ਤੇਰੇ ਜੀਜੇ ਨਾਲ ਸੁਣਾ ਹਾਂ ਤੋਂ ਨੂੰ ਆਏ ਕਹਿੰਦੇ ਕਹਿੰਦੇ ਫੁੱਲ ਲਾਣਾ ਇੱਕ ਤਾਂ ਲਾ ਲੂ ਗੇਂਦਾ। ਅੱਛਾ ਇੱਕ ਲਾ ਲੂ ਗੁਲਾਬ ਦਾ ਨੂੰ ਆਏ ਕਹਿੰਦੇ ਕਹਿੰਦੇ ਵੀ ਫੁੱਲ ਲਾ ਲੈ ਕੋਈ ਚੱਕਰ ਵਾਲੀ ਕਰਨੀ ਸਭ ਬਾਰੇ ਨਿਆਰੇ ਹੋ ਜਾਣਗੇ ਕੋਈ ਗੱਲ। ਚੱਲ ਠੀਕ ਆ ਵੀਰੇ ਮੈਂ ਉਹਨੂੰ ਦੰਨੀ ਆ ਸਲਾ ਵੀ ਫੁੱਲ ਲਾ ਲੈ ਦਿਲ ਨਾ ਛੋਟਾ ਕਰ। ਆ ਅਦਰਲਾ ਛੋਟਾ ਕਰਕੇ ਤੇ ਫੁੱਲ ਲਾ ਲੈ ਰਹਾ ਬਾਪੂ ਕੁਝ ਕਰ ਉਹ ਤਾਂ ਦੇਖੀ ਵੱਠਾ ਰੋਈ ਜਾਂਦਾ ਉੱਠਿਆ ਹੀ ਨਹੀਂ ਹੈਗਾ ਸਵੇਰ ਦਾ ਮੱਖੀ ਦੇ ਨਾਲ ਹੀ ਬੈਠਾ ਮੇਰਾ ਸਾਲਾ ਰੋਂਦੂ ਹੁੰਦਾ ਉਹਨੂੰ ਐਂ ਕਹਦੀ ਕਦੇ ਵੀ ਫੁੱਲ ਲਾ ਲੈ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਨਾ ਮੈਂ ਆਪੀ ਕਿਹੜਾ ਮਾਰਕ ਨੂੰ ਫੁੱਲ ਲਾ ਕੇ ਮੈਂ ਆਪੀ ਦੇਖੀ ਦੂੰ ਮੈਨੂੰ ਤਾਂ ਲੱਗ ਰਿਹਾ ਵੀ ਕਿ ਤੈਨੂੰ ਟੈਕ ਟੋਕ ਹੀ ਨਾ ਹੋ ਜੇ ਦੇਖ ਕੇ ਚੱਲ ਮੈਂ ਕਹਨੀ ਆ ਮੈਂ ਉਹਨੂੰ ਸੁਣਾ ਦਿੰਨੀ ਆ ਹਾਂ ਹਾਂ ਫੁੱਲ ਲਾ ਲੈ ਮੈਂ ਕਹਨੀ ਆ ਵੀ ਫੁੱਲ ਲਾ ਲੈ ਹਾਂ ਖਲੇ ਹੋਈ ਨਹੀਂ ਤੇਰੀ ਗੱਲ ਹੋ ਗਈ ਬਸ ਜਿਹੜੀ ਹੈਗੀ ਆ ਵੀ ਨਾ ਖਰਾਬ ਕਰ ਲਈਏ ਹੋ ਗਈ ਗੱਲ ਤਾਂ ਮੇਰੀ ਕੀ ਕਹਿੰਦੇ ਨੇ ਹੁਣ ਕੀ ਕਰਿਆ ਕੀ ਉਹਨਾਂ ਦੀ ਉਹਨਾਂ ਦੀ ਕਿੰਨੇ ਦੀ ਨਿਕਲੀ ਆ ਦੱਸੀ ਐਤ ਕੀ ਤਾਂ ਉਹਨਾਂ ਨੂੰ ਵੀ ਘਾਟਾ ਪੈ ਗਿਆ ਘਾਟਾ ਪੈ ਗਿਆ ਇਹ ਤੇਰਾ ਬਹਿਜੇ ਬੜਾ ਤੇਰਾ ਮਾੜੇ ਕਰਮ ਵਾਲੀਏ ਪਹਿਲਾ ਤਾਂ ਤਾਂ ਆਲੂਆਂ 'ਚ ਘਾਟਾ ਪੋਇਆ ਕਹਿੰਦੀ ਕੋਈ ਨਾ ਹੌਸਲਾ ਰੱਖੋ ਨਰੂ ਵੀ ਘਾਟਾ ਪੈ ਗਿਆ ਫੇਰ ਤਾਂ ਮੱਕੀ 'ਚ ਘਾਟਾ ਪੋਇਆ ਕਹਿੰਦੀ ਕੋਈ ਨਹੀਂ ਉਹਨਾਂ ਨੂੰ ਵੀ ਘਾਟਾ ਪੈ ਗਿਆ ਅੱਗੇ ਕਹਿੰਦੀ ਉਹਨਾਂ ਨੇ ਗੱਡੀਆਂ ਲੈ ਲਈਆਂ ਮੋਟਰਸਾਈਕਲ ਲੈ ਲਈ ਘਾਟਾ ਪਈ ਜਾਂਦਾ ਕਾਦੇ ਨਾਲ ਲਈ ਜਾਂਦੇ ਨੇ ਹੋ ਸੰਤ ਸੰਦੇੜੇ ਮੇਰੀ ਗੱਲ ਸੁਣ ਲਾ ਮੈਂਨੇ ਵੀਰੇ ਨਾਲ ਗੱਲ ਖਰੀ ਸੀ ਗੱਲ ਕਰੀਦੀ ਗੱਲ ਕਰੀਦੀ ਡਿਪਤੀ ਲੱਗਿਆ ਉਹ ਗੱਲ ਕਰੀ ਤੀ ਗੱਲ ਤਾਂ ਸੁਣ ਲਾ ਪੂਰੀ ਮੇਰਾ ਸਾਰਾ ਮੁੱਚੜ ਜਾ ਮੇਰੇ ੱਟਕੇ ਚੜ ਗਿਆ ਨਾ ਜਿੱਦੇ ਫੇਟੂ ਬਹੁਤ ਨੂੰ ਮੈਂ ਬੋਲ ਉਹ ਪੀਰ ਕੇ ਆ ਚਲੋ ਨਾ ਤਾਂ ਕਾਨੂੰ ਗੁੱਸਾ ਹੋਈ ਜਾਂਦਾ ਹੁਣ ਕਿਸਮਤ ਤਾਂ ਬਣੀ ਮਾੜੀ ਆ ਆਪਣੀ ਮਾੜੀ ਐ ਮੇਰੀ ਗੱਲ ਸੁਣ ਉਹ ਕਹਿੰਦਾ ਸੀ ਕਹਿੰਦਾ ਕਹਿੰਦਾ ਇਸ ਵਾਰੀ ਤਾਂ ਸਾਨੂੰ ਵੀ ਘਾਟਾ ਪੈ ਗਿਆ ਕਹਿੰਦੇ ਪਰ ਤੁਸੀਂ ਦਿਲ ਨਾਲ ਛੋਟਾ ਕਰੋ ਕੋਈ ਗੱਲ ਨਹੀਂ ਹੋ ਜਾਂਦਾ ਕਈ ਵਾਰੀ ਫਿਰ ਕੀ ਕਰੀਏ ਦਿਲ ਨਾਲ ਛੋਟਾ ਕਰੋ ਹੋਰ ਹੱਲ ਵੀ ਤਾਂ ਹੋਵੇ ਕੋਈ ਮੈਨੂੰ ਨੇ ਇੱਕ ਹੌਸਲਾ ਦਿੱਤੀ ਦਿੱਤੀ ਸਲਾਹ ਇਹਨੂੰ ਹੈ ਕੀ ਸਲਾਹ ਦਿੱਤੀ ਉਹਨੇ ਉਹ ਤਾਂ ਮਾੜੀ ਸਲਾਹ ਹੀ ਦਿੰਦਾ 24 ਘੰਟੇ ਮਾੜੀ ਨਹੀਂ ਇਸ ਵਾਰੀ ਤਾਂ ਵਧੀਆ ਕੀ ਕਹਿੰਦਾ ਉਹ ਕਹਿੰਦਾ ਵੀ ਮੱਕੀ 'ਚ ਤਾਂ ਦੇਖ ਸਾਨੂੰ ਵੀ ਘਾਟਾ ਪਿਆ ਇਤ ਕਿਨਾ ਤੁਸੀਂ ਫੁੱਲ ਲਾ ਲੋ ਦੀ ਪੁਆ ਨੂੰ ਤੈਂ ਤਾਂ ਮੈ ਲਵਾਉਣਾ ਬਾਗੀਚਾ ਹਲੇ ਨਾ ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦੀ ਨੂੰ ਫੁੱਲ ਲਾ ਜੇ ਪਾ ਜੇ ਥੋ ਫੁੱਲ ਲਾ ਲੋ ਫੁੱਲ ਲਾ ਲੋ ਸਲਾਹ ਦਿੱਤੀ ਐ ਪੈਣ ਘੜਾਵੇ ਸੋਡੀ ਇਹ ਜੀ ਸਲਾਹ ਖੜ ਕੇ ਮੇਰੇ ਸੜੇ ਨੇ ਲਹੂ ਪੀ ਲਿਆ ਕਦੇ ਆਲੂ ਕਦੇ ਮੱਕੀ ਕਦੇ ਫੁੱਲ ਭਾਈ ਸਾਡੀ ਤਾਂ ਜੀਰੀ ਲੋਟ ਆਉਂਦੀ ਸੀ ਤਾਂ ਜੀਰੀ ਲਾਵਾਂਗੇ ਕਿਥੇ ਲਹੂ ਪੀ ਤਾਂ ਸਾਡੇ ਨਹੀਂ ਲੋਟਾਂ ਦੀ ਐ ਫਸਲਾਂ